ਇਤਿਹਾਸਕ ਨਗਰ ਹੈ ਪਿੰਡ ਮੰਨਣਹਾਣਾ। ਇਸ ਪਿੰਡ ਦੇ ਨੰਬਰਦਾਰ ਬਾਬਾ ਨੌਤਾ ਜੀ ਧੰਨ ਧੰਨ ਹਜੂਰ ਸ਼੍ਰੀ ਰਾਜਾ ਸਾਹਿਬ ਜੀ ਦੇ ਪੜਦਾਦਾ ਜੀ ਸਨ। ਨੌਤਾ ਜੀ ਦੇ ਦੋ ਪੁੱਤਰ ਹੋਏ, ਭੋਲਾ ਤੇ ਸੀਬੂ। ਭੋਲੇ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ ਜਿਸ ਦਾ ਨਾਮ ਹੈ ਮੰਗਲਦਾਸ, ਤੇ ਮੰਗਲਦਾਸ ਦੀ ਸ਼ਾਦੀ ਪਿੰਡ ਬੱਲੋਵਾਲ ਦੇ ਸਰਦਾਰ ਖਜ਼ਾਨ ਸਿੰਘ ਦੇ ਉਹਨਾਂ ਦੀ ਲੜਕੀ ਸਾਹਿਬ ਦੇਈ ਦੇ ਨਾਲ ਹੋਈ। ਸ਼ਾਦੀ ਤੋਂ ਬਾਅਦ ਸਮਾਂ ਬੀਤਦਾ ਗਿਆ, ਪਰ ਇਹਨਾਂ ਦੇ ਘਰ ਕੋਈ ਔਲਾਦ ਨਹੀਂ ਸੀ ਹੋ ਰਹੀ। ਵੱਖ-ਵੱਖ ਥਾਵਾਂ ਤੇ ਇਲਾਜ ਕਰਾਏ, ਜਿੱਥੇ ਦੱਸਿਆ ਉੱਥੇ ਤੱਕ ਗਏ, ਪਰ ਕੁਝ ਹੱਥ ਪੱਲੇ ਨਹੀਂ ਪਿਆ। ਅਖੀਰ ਇੱਕ ਦਿਨ ਲੁਧਿਆਣਾ ਵਿਖੇ ਇੱਕ ਸਾਧੂ ਸੰਤ ਮਹਾਤਮਾ ਦੇ ਨਾਲ ਮਿਲਾਪ ਹੋਇਆ ਤੇ ਆਪਣੀ ਅਰਜ਼ ਕੀਤੀ, ਤੇ ਉਸ ਸਾਧੂ ਨੇ ਆਖਿਆ ਕਿ ਤੁਸੀਂ ਤੇ ਆਪਣੇ ਬੁਢਾਪੇ ਦਾ ਸਹਾਰਾ ਭਾਲਦੇ ਹੋ, ਤੁਹਾਡੇ ਘਰ ਜਿਹੜਾ ਪੁੱਤਰ ਜਨਮ ਲਵੇਗਾ ਉਹ ਕਰੋੜਾਂ ਨਿਆਸਰਿਆਂ ਦਾ ਆਸਰਾ ਬਣੇਗਾ, ਨਿਮਾਣਿਆਂ ਦਾ ਮਾਣ ਬਣੇਗਾ, ਬੇਸਹਾਰਿਆਂ ਦਾ ਸਹਾਰਾ ਬਣੇਗਾ ਤੇ ਥੋੜ੍ਹੇ ਹੀ ਸਮੇਂ ਵਿੱਚ ਤੁਹਾਡੇ ਘਰ ਇੱਕ ਪੁੱਤਰ ਜਨਮ ਲਵੇਗਾ ਜੋ ਬ੍ਰਹਮ ਗਿਆਨੀ, ਤਤਵੇਤਾ, ਪੂਰਨ ਸੰਤ ਮਹਾਪੁਰਸ਼ ਹੋਵੇਗਾ। ਸਾਧੂ ਦੇ ਬਚਨ ਅਟਲ ਹੋਏ। ਜਦੋਂ ਰਾਜਾ ਸਾਹਿਬ ਦਾ ਜਨਮ ਨਾਨਕੇ ਪਿੰਡ ਬੱਲੋਵਾਲ ਵਿਖੇ ਹੋਇਆ। ਰਾਜਾ ਸਾਹਿਬ ਦਾ ਨਾਨਕਾ ਪਿੰਡ ਬੱਲੋਵਾਲ ਮੁਕੰਦਪੁਰ ਤੋਂ ਫਗਵਾੜੇ ਵਾਲੀ ਸੜਕ ਦੇ ਉੱਤੇ ਨਹਿਰ ਦੇ ਕੰਢੇ ਉੱਤੇ ਸਥਿਤ ਹੈ। ਰਾਜਾ ਸਾਹਿਬ ਦਾ ਜਨਮ ਸੱਤ ਫੱਗਣ ਅਠਾਰਾਂ ਸੌ ਬਾਹਠ, ਦਿਨ ਐਤਵਾਰ, ਰੋਹਿਣੀ ਨਛੱਤਰ, ਸਿੰਘ ਰਾਸ਼ੀ, ਸ਼ਿਵ ਜੋਗ, ਤਿੰਨ ਵੱਜ ਕੇ ਪੱਚੀ ਮਿੰਟ ਸਤਾਰਾਂ ਸਕਿੰਟ ਤੇ ਜਨਮ ਹੋਇਆ। ਜਨਮ ਤੋਂ ਕੁਝ ਦਿਨਾਂ ਬਾਅਦ ਤਾਰਪੁਰ ਤੋਂ ਪੰਡਤ ਵੇਦ ਪ੍ਰਕਾਸ਼ ਆਇਆ। ਉਸ ਨੇ ਆਖਿਆ ਕਿ ਤੁਹਾਡਾ ਪੁੱਤਰ ਤੇ ਨਿਰਾ ਭਗਵਾਨ ਦਾ ਰੂਪ ਹੈ, ਇਸ ਦਾ ਨਾਮ ਭਗਵਾਨ ਦਾਸ ਰੱਖੋ। ਭਗਵਾਨ ਦਾਸ ਜੀ ਬਚਪਨ ਦੇ ਵਿੱਚ ਹੀ ਭੂਆ ਅਤਰੀ ਦੇ ਪਿੰਡ ਮੂਸਾਪੁਰ ਚਲੇ ਗਏ, ਇੱਥੇ ਹੀ ਪੜ੍ਹਾਈ ਸ਼ੁਰੂ ਕੀਤੀ। ਪਰ ਕੁਝ ਸਮੇਂ ਬਾਅਦ ਪਿੰਡ ਮਹਿਰਮਪੁਰ ਵਿਖੇ ਹਰਿਦੁਆਰ ਤੋਂ ਸੰਤ ਗੰਗਾ ਦਾਸ ਦੀ ਇੱਕ ਸਾਧੂਆਂ ਦੀ ਮੰਡਲੀ ਆਈ ਹੋਈ ਸੀ, ਤੇ ਫੇਰ ਕੀ ਸੀ, ਪੜ੍ਹਾਈ ਛੱਡ ਕੇ ਸਾਧੂ ਗੰਗਾ ਦਾਸ ਦੀ ਮੰਡਲੀ ਦੇ ਵਿੱਚ ਸ਼ਾਮਲ ਹੋ ਗਏ। ਇੱਕ ਦਿਨ ਇਹ ਸਾਧੂਆਂ ਦੀ ਮੰਡਲੀ ਪਿੰਡ ਝਿੰਗੜਾ ਗਈ ਤੇ ਬਾਬਾ ਜਵਾਹਰ ਸਿੰਘ ਨੇ ਭਗਵਾਨ ਦਾਸ ਵੱਲ ਵੇਖਿਆ ਤੇ ਗੰਗਾ ਦਾਸ ਨੂੰ ਆਖਿਆ ਕਿ ਸ਼ੇਰ ਕਦੇ ਗਿੱਦੜਾਂ ਦੇ ਬਾਗ ਵਿੱਚ ਨਹੀਂ ਸੌਂਦੇ, ਇਹ ਸ਼ੇਰ ਹੈ ਤੇ ਇਹਦੀ ਗੁਲਾਮੀ ਨਾ ਕਰਾਈ, ਇਹ ਤੋਂ ਜੂਠੇ ਭਾਂਡੇ ਨਾ ਮਜਾਈ। ਤੇ ਕੁਝ ਸਮੇਂ ਬਾਅਦ ਰਾਜਾ ਸਾਹਿਬ ਜੀ ਸਾਧੂ ਗੰਗਾ ਦਾਸ ਦੀ ਮੰਡਲੀ ਨੂੰ ਛੱਡ ਕੇ ਬਾਬਾ ਜਵਾਹਰ ਸਿੰਘ ਦੇ ਪਿਆਰ ਦੇ ਖਿੱਚੇ ਹੋਏ ਤੇ ਬਾਬਾ ਜਵਾਹਰ ਸਿੰਘ ਦੇ ਪਾਸ ਆ ਗਏ ਤੇ ਫਿਰ ਬਾਬਾ ਜਵਾਹਰ ਸਿੰਘ ਦੀ ਸੰਗਤ ਕੀਤੀ ਤੇ ਬਾਬਾ ਜਵਾਹਰ ਸਿੰਘ ਜੀ ਨੇ ਵੀ ਅੰਤਮ ਸਮੇਂ ਆਪਣੇ ਮੁਰਸ਼ਿਦ ਤੋਂ ਹਾਸਲ ਕੀਤੀਆਂ ਰਿੱਧੀਆਂ ਸਿੱਧੀਆਂ ਸ਼ਕਤੀਆਂ ਸਾਰੀਆਂ ਭਗਵਾਨ ਦਾਸ ਨੂੰ ਬਖਸ਼ਿਸ਼ ਕਰ ਦਿੱਤੀਆਂ ਸਨ। ਇਸ ਤੋਂ ਬਾਅਦ ਰਾਜਾ ਸਾਹਿਬ ਸੱਚੇ ਪਾਤਸ਼ਾਹ ਨੇ ਸਮੇਂ-ਸਮੇਂ ਉੱਨੀ ਸੌ ਪੰਜ ਦੇ ਵਿੱਚ ਪਿੰਡ ਰਹਿਪਾ ਵਿਖੇ ਤਖਤ ਸਾਹਿਬ ਦੀ ਸਥਾਪਨਾ ਕੀਤੀ। ਉੱਨੀ ਸੌ ਛੇ ਦੇ ਵਿੱਚ ਮਹਾਰਾਜ ਨੇ ਪਿੰਡ ਝਿੰਗੜਾ ਵਿਖੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੀ ਸਥਾਪਨਾ ਕੀਤੀ। ਉੱਨੀ ਸੌ ਸੱਤ ਵਿੱਚ ਗੋਸਲਾ ਪਿੰਡ ਦੇ ਵਿੱਚ ਮਹਾਰਾਜ ਨੇ ਮੰਜੀ ਸਾਹਿਬ ਸਥਾਨ ਦੀ ਸਥਾਪਨਾ ਕੀਤੀ ਤੇ ਉੱਨੀ ਸੌ ਨੌ ਦੇ ਵਿੱਚ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਸੁੱਜੋਂ ਵਿਖੇ ਬੰਗਲਾ ਸਾਹਿਬ ਦੀ ਸਥਾਪਨਾ ਕੀਤੀ। ਉੱਨੀ ਸੌ ਸੋਲਾਂ ਦੇ ਵਿੱਚ ਮਹਾਰਾਜ ਨੇ ਪਿੰਡ ਮਜਾਰਾ ਨੌਆਬਾਦ ਵਿਖੇ ਰਸੋਖਾਨਾ ਸਾਹਿਬ ਦੀ ਸਥਾਪਨਾ ਕੀਤੀ। ਹਜੂਰ ਸ਼੍ਰੀ ਰਾਜਾ ਸਾਹਿਬ ਦੇ ਕੀਤੇ ਹੋਏ ਇਹ ਮਹਾਨ ਕਾਰਜ ਇਤਿਹਾਸ ਦੇ ਪੰਨਿਆਂ ਦੇ ਉੱਤੇ ਮੌਜੂਦ ਹਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਵਿੱਚ ਸੰਗਤਾਂ ਨੂੰ ਪ੍ਰੇਰਨਾ ਦਿੰਦੇ ਰਹਿਣਗੇ।